ਜਵਾਈ ਮੇਰਾ ਗਲਤ ਸੀ ਤੇ ਉਹਨੂੰ ਅਸੀਂ ਉਧਰੋਂ ਲੈਣ ਗਏ ਆ ਤੇ ਨਿਹੰਗਣੀਆਂ ਦੋ ਹੀ, ਉਹ ਸਾਡੇ ਗਲ ਪੈ ਗਈਆਂ ਵਾ।
ਹੂੰ। ਹੂੰ।
ਤੇ ਬੇਟਾ ਮੇਰਾ ਗਾੜੀ ਗਿਆ ਬਚਾਉਣ ਵਾਸਤੇ ਤੇ ਉਹਦੇ ਨਿਹੰਗਾਂ ਨੇ ਤਲਵਾਰਾਂ ਨਾਲ ਉਸੇ ਵੇਲੇ ਵਾਰ ਕਰ ਮੇਰੇ ਤੇ ਵੀ ਹਮਲਾ ਕੀਤਾ ਤਲਵਾਰਾਂ ਨਾਲ ਹੀ ਤੇ ਇੰਜ ਪੁੱਠੇ ਡੰਡੇ ਮਾਰੇ ਆ।
ਹੂੰ। ਹੂੰ।
ਉਹਨਾਂ ਕੋਲੇ ਗੰਡਾਸੇ ਵੀ ਸੀ, ਤਲਵਾਰਾਂ ਵੀ ਸੀ।
ਹਾਂ।
ਤੇ ਉਹਨੇ ਗਾੜੀਆਂ ਕਿਹਾ ਕਿ ਮੇਰੀ ਮਾਂ ਨੂੰ ਨਾ ਵੱਢੋ, ਮੈਨੂੰ ਵੱਢੋ। ਇਸ ਗੱਲ ਦੇ ਵਿੱਚ ਉਹਨੂੰ ਵੱਢ ਦਿੱਤਾ ਉਸੇ ਟਾਈਮ ਤੇ ਮੌਕੇ ਤੇ। ਤਿੰਨ ਨਿਹੰਗ ਆ ਤੇ ਤੇ ਦੋ ਨਿਹੰਗਣੀਆਂ ਵਾ ਤੇ ਇੱਕ ਉਹ ਕੁੜੀ ਆ ਜਿਹਦੇ ਨਾਲ ਮੇਰਾ ਜਵਾਈ ਗਲਤ ਸੀ।
ਹੂੰ।
ਦੋ ਮੌਕੇ ਤੇ ਸੱਦੇ ਜਿਹੜੇ ਉਹਨਾਂ ਨੇ ਆ ਤਲਵਾਰਾਂ ਪਿੱਛੋਂ ਹੀ ਕੱਢੀਆਂ ਸਿੱਧੀਆਂ ਹੀ, ਮੇਰੇ ਪੁੱਤ ਦਾ ਧੌਣ ਵੱਢ ਦਿੱਤੀ ਆ, ਹੱਥ ਵੱਢ ਦਿੱਤਾ, ਢਿੱਡ 'ਚ ਮਾਰੀਆਂ ਤਲਵਾਰਾਂ ਮੌਕੇ ਤੇ ਹੀ।
ਹੂੰ।
ਸਿਰਫ ਮੇਰਾ ਬੇਟੇ ਨੇ ਮੈਨੂੰ ਹੀ ਬਚਾਇਆ ਵਾ। ਨਿਹੰਗਣੀਆਂ ਨੇ ਮੇਰੇ ਵਾਲ ਫੜੇ ਸੀ, ਅੰਦਰ ਲੈ ਗਈਆਂ ਧੂ ਕੇ ਮੈਨੂੰ, ਮੇਰੇ ਬੇਟੇ ਨੂੰ ਬੂਹੇ ਗਾੜੀ ਵੱਢ ਦਿੱਤਾ ਬਾਹਰ।
ਮੇਰੀ ਜਿਹੜੀ ਨਨਾਣ ਆ ਨਾ, ਉਹਦੀ ਜਿਹੜਾ ਉਹਦਾ ਘਰ ਵਾਲਾ ਨਾ, ਆਹ ਕੁੜੀ ਦੇ ਨਾਲ ਗਲਤੀ ਸੀ, ਜਿਹਦੀ ਮੈਂ ਤੁਹਾਨੂੰ ਹੁਣੇ ਫੋਟੋ ਵਿਖਾਈ ਹੈ।
ਹਾਂ। ਹਾਂ। ਹੂੰ। ਹੂੰ।
ਉਹ ਕੁੜੀ ਦੇ ਨਾਲ ਗਲਤ ਆ ਤੇ ਉਹਦੇ ਘਰੇ ਕੱਲ ਤੋਂ ਰਹਿ- ਪਤਾ ਨਹੀਂ ਦੋ ਦਿਨ ਹੋ ਗਏ ਰਹਿਣ ਦਿਆ ਵਾ,
ਦੋ ਦਿਨ ਹੋ ਗਏ ਉਹਨੇ
ਅੱਛਾ।
ਉੱਥੇ ਰਹਿਣ ਦਿਆ ਵਾ।
ਭਜਾਤਾ ਜੀਜਾ ਸਾਡਾ, ਮੇਰਾ ਜੀਜਾ ਸੀਗਾ।
ਹਾਂ।
ਫਿਰ ਮੈਂ ਆਪਣੇ ਬੱਚੇ ਨੂੰ ਭਜਾ ਦਿੱਤਾ, ਮਗਰ ਭੱਜ ਕੇ ਆਣ ਕੇ ਉਹਨਾਂ ਨੇ ਰਾਹ ਦੇ ਵਿੱਚ ਬਾਜ਼ਾਰ 'ਚ ਵੜ ਦਿੱਤਾ।
ਹੂੰ।
ਕਿਸੇ ਨੇ ਸਾਡੀ ਹੈਲਪ ਨਹੀਂ ਕੀਤੀ, ਕਿਸੇ ਨੇ ਨਹੀਂ ਛਡਾਇਆ ਗਲੀ ਗਵਾਂਢ ਨੇ ਕਿ ਤੁਸੀਂ ਇਹ ਕੰਮ ਕਿਉਂ ਕਰਨ ਦੇ।
ਮੇਰਾ ਨਾਂ ਹੈਗਾ ਕੋਮਲਪ੍ਰੀਤ, ਠੀਕ ਆ।
ਕੀ ਨਾਮ? ਇਹ ਕਿੰਨਾਂ ਦੀ ਡੈਥ ਹੋਈ, ਕੌਣ ਸੀਗੇ?
ਮੇਰਾ ਘਰ ਵਾਲਾ ਅਜੇਪਾਲ ਸਿੰਘ, ਠੀਕ ਆ।
ਹੂੰ।
ਉਹਨਾਂ ਨੇ ਨਿਹੰਗਾਂ ਨੇ ਕਿਰਪਾਨਾਂ ਦੇ ਨਾਲ ਮਾਰਿਆ ਉਹਨੂੰ, ਠੀਕ ਆ।
ਹੂੰ।
ਤੇ ਉਹ ਉਹਦਾ ਨਾਂ ਰੂਪਾ ਵਾ ਤੇ ਉਹ ਬਾਕੀਆਂ ਦਾ ਨੀ ਮੈਨੂੰ ਨਾਂ ਦਾ ਪਤਾ।
ਮਾਰਿਆ ਕਿਉਂ ਜੀ, ਕੀ ਗੱਲਬਾਤ ਹੋਈ?
ਮੇਰੀ ਜਿਹੜੀ ਨਨਾਣ ਆ ਨਾ, ਉਹਦੀ ਜਿਹੜਾ ਉਹਦਾ ਘਰ ਵਾਲਾ ਨਾ, ਆਹ ਕੁੜੀ ਦੇ ਨਾਲ ਗਲਤੀ ਸੀ, ਜਿਹਦੀ ਮੈਂ ਤੁਹਾਨੂੰ ਹੁਣੇ ਫੋਟੋ ਵਿਖਾਈ ਹੈ।
ਹਾਂ। ਹਾਂ। ਹੂੰ। ਹੂੰ।
ਉਹ ਕੁੜੀ ਦੇ ਨਾਲ ਗਲਤ ਆ ਤੇ ਉਹਦੇ ਘਰੇ ਕੱਲ ਤੋਂ ਰਹਿ- ਪਤਾ ਨਹੀਂ ਦੋ ਦਿਨ ਹੋ ਗਏ ਰਹਿਣ ਦਿਆ ਵਾ,
ਦੋ ਦਿਨ ਹੋ ਗਏ ਉਹਨੇ
ਅੱਛਾ।
ਉੱਥੇ ਰਹਿਣ ਦਿਆ ਵਾ।
ਭਜਾਤਾ ਜੀਜਾ ਸਾਡਾ, ਮੇਰਾ ਜੀਜਾ ਸੀਗਾ।
ਹਾਂ। ਹਾਂ।
ਮੇਰਾ ਭਰਾ ਆ ਜਿਹਦੀ ਡੈਥ ਹੋਈ, ਉਹ ਮੇਰਾ ਭਰਾ ਆ, ਠੀਕ ਆ।
ਅੱਛਾ।
ਤੇ ਨਾ ਉਸ ਰੂਪਾ ਨਾਲ ਉਹਦੀ ਗੱਲਬਾਤ ਸੀ,
ਆ ਆ ਸਰ ਆਵੇ ਆ, ਇਹਨਾਂ ਨੇ ਮਾਰਿਆ
ਹੂੰ।
ਗੱਲਬਾਤ ਸੀਗੀ ਤੇ ਉਹਨੇ ਦੋ ਦਿਨ ਤੋਂ ਮੇਰਾ ਜੀਜਾ ਭਜਾਤਾ,
ਮੇਰਾ ਘਰ ਵਾਲਾ, ਠੀਕ ਆ। ਨਾਲ ਆ ਨੰਗੜੀਆਂ।
ਹਾਂ।
ਜੀਜਾ ਭਜਾਤਾ ਤੇ ਧਮਕੀਆਂ ਦੇਣ ਲੱਗ ਪਈ
ਇੱਕ ਮਿੰਟ ਆ।
ਹਾਂ।
ਕਿ ਮੈਂ ਤੇਰੇ ਭਰਾ ਨੂੰ ਆਹ ਕਰ ਦੂੰ, ਉਹ ਕਰ ਦੂੰ, ਠੀਕ ਆ।
ਹਾਂ।
ਮੇਰਾ ਭਰਾ ਨੂੰ ਚੜ ਗਿਆ ਗੁੱਸਾ, ਉਹ ਛੇਤੀ ਕਿਤੇ ਕਿਸੇ ਦੀ ਗੱਲ ਨਹੀਂ ਸੁਣਦਾ, ਠੀਕ ਆ।
ਨਹੀਂ ਸਰ, ਮੇਰੀ ਜਿਹੜੀ ਨਨਾਣ ਆ ਨਾ।
ਅੱਛਾ ਜੀ।
ਤੇ ਉਹ ਕਹਿੰਦਾ ਚੱਲ ਕੋਈ ਨੀ, ਆਪਾਂ ਜੀਜੇ ਨੂੰ ਬੁਲਾ ਲਿਆਉਂਦੇ ਆ, ਮੈਂ ਨੀ ਕੁੜੀਆਂ ਨਾਲ ਲੜਦਾ, ਚੱਲ ਮੈਂ ਜੀਜੇ ਨੂੰ ਬੁਲਾ ਲਿਆਉਣਾ ਆ, ਠੀਕ ਆ।
ਹਾਂ। ਹਾਂ।
ਉਹ ਗਿਆ ਆਪਣੇ ਵੱਲੋਂ ਭਾਈਏ ਨੂੰ ਬੁਲਾਉਣ ਗਿਆ ਸੀਗਾ, ਅੱਗੋਂ ਨਿਹੰਗਾਂ ਨੇ ਦਾਤਰ ਕੱਢ ਲਏ ਕਿ ਇੱਥੇ ਕੋਈ ਨੀ।
ਅੱਛਾ, ਨਿਹੰਗ ਕੌਣ ਨੇ ਉਹ, ਕਿੰਨਾਂ ਨੇ ਮਾਰਿਆ ਉਹ ਕੌਣ ਨੇ?
ਉਹ ਜਿਹੜੇ ਨਿਹੰਗ ਹੈਗੇ ਉਹ ਜਲੰਧਰ ਤੋਂ ਆ, ਇੱਥੇ ਜਿਹੜੀ ਉਹ ਆਏ ਸੀਗੇ ਇੱਥੇ ਕੁੜੀ ਰੂਪਾ ਰੂਪਾ ਉਹਨਾਂ ਘਰੇ ਰਹਿਣ ਆਏ ਸੀਗੇ।
ਹੂੰ। ਅੱਛਾ ਜੀ, ਨਿਹੰਗ ਕੌਣ ਲੱਗਦੇ ਨੇ ਉਹਨਾਂ ਦੇ, ਕਾਹਦੀ ਗੱਲੋਂ ਮਾਰਿਆ ਗਿਆ?
ਹਾਂਜੀ। ਉਹ ਨਿਹੰਗ ਉਹਨਾਂ ਦੇ ਪਤਾ ਨੀ ਕੀ ਲੱਗਦੇ ਨੇ, ਉਹ ਇੱਕ ਮਹੀਨੇ ਤੋਂ ਉਹਨਾਂ ਘਰ ਰਹਿ ਰਹੇ ਸੀਗੇ, ਠੀਕ ਆ। ਤੇ ਉਸ ਤੋਂ ਬਾਅਦ ਦੋ ਨਿਹੰਗਣੀਆਂ ਵੀ ਸੀ ਜਿਨ੍ਹਾਂ ਨੇ ਮੇਰੀ ਮੰਮੀ ਨੂੰ ਵਾਲਾਂ ਤੋਂ ਫੜਿਆ ਸੀਗੀਆਂ।
ਕਿੰਨੇ ਕਿੰਨੇ ਸਾਲ ਦਾ ਤੁਹਾਡੇ ਬ੍ਰਦਰ?
ਮੇਰਾ ਬ੍ਰਦਰ ਬਾਈ ਸਾਲ ਦਾ ਆ।
ਕਿੰਨੇ ਜਾਣਿਆਂ ਨੇ ਹਮਲਾ ਕੀਤਾ?
ਉਹ ਤੇ ਤਿੰਨ ਚਾਰ ਜਾਣਿਆਂ ਨੇ, ਚਾਰ ਜਾਣਿਆਂ ਨੇ ਹਮਲਾ ਕੀਤਾ, ਦੋ ਨਿਹੰਗਣੀਆਂ ਸੀਗੀਆਂ ਤੇ ਦੋ ਨਿਹੰਗ ਸੀ।
ਕਿੰਨਾ ਸਾਲ ਦੀ ਉਮਰ ਸੀਗੀ ਤੁਹਾਡੇ?
ਮੇਰੇ ਬ੍ਰਦਰ ਦੀ ਉਮਰ ਸੀਗੀ ਤੇਈ ਸਾਲ, ਬਾਈ ਸਾਲ।
ਅੱਛਾ, ਮੈਰਿਡ ਸੀ?
ਹਾਂਜੀ, ਮੈਰਿਡ ਸੀ।
ਅੱਛਾ ਜੀ।
ਤੇ ਫਿਰ ਵੀ ਉਹਨਾਂ ਦੀ ਗੱਲਬਾਤ ਸੀ ਬਾਹਰ ਤਦ ਹੋਇਆ ਕੰਮ?
ਨਹੀਂ ਨਹੀਂ, ਮੇਰੇ ਭਰਾ ਦੀ ਗੱਲਬਾਤ ਨਹੀਂ ਸੀ, ਮੇਰੇ ਜੀਜੇ ਦੀ ਗੱਲਬਾਤ ਸੀ।
ਹਾਂਜੀ।
ਉਹ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ, ਠੀਕ ਆ।
ਅੱਛਾ ਜੀ। ਅੱਛਾ।
ਉਹ ਮੇਰੇ ਜੀਜੇ ਨੂੰ ਲੈਣ ਗਿਆ ਉਸ ਕੁੜੀ ਦੇ ਘਰੋਂ, ਉ- ਉਲਟਾ ਉਸ ਕੁੜੀ ਨੇ ਨਿਹੰਗਾਂ ਕੋਲੋਂ ਮੇਰਾ ਭਰਾ ਮਰਵਾਤਾ।
ਹੂੰ। ਹੂੰ। ਹੁਣ ਮੰਗ ਕੀ ਕਰਦੇ ਹੋ?
ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਮਿਲੇ। ਮੈਂ ਤੇ ਕਹਿੰਦੀ ਮੇਰੇ ਸਿਰ ਤੇ ਮੇਰਾ ਪਿਓ ਵੀ ਨਹੀਂ ਹੈਗਾ, ਮੇਰੇ ਸਿਰ ਤੇ ਮੇਰਾ ਭਰਾ ਸੀਗਾ ਕੱਲਾ, ਠੀਕ ਆ।
ਹੂੰ।
ਮੈਂ ਹੁਣ ਮੇਰਾ ਭਰਾ ਵੀ ਨਹੀਂ ਹੈਗਾ। ਮੈਂ ਚਾਹੁੰਦੀ ਉਸ ਕੁੜੀ ਨੂੰ ਫਾਂਸੀ ਦੀ ਸਜ਼ਾ ਮਿਲੇ ਜਿਹਨੇ ਮੇਰਾ ਭਰਾ ਮਰਵਾਇਆ।
ਠੀਕ ਠੀਕ। ਆਂਟੀ, ਕੀ ਗੱਲਬਾਤ ਹੋਈ ਜਿਹੜੇ ਥਾਣੇ ਆਏ ਹੋ?
ਮੇਰਾ ਪੁੱਤ। ਗੱਲਬਾਤ ਸਾਡੀ ਇਹੀ ਹੋਈ ਆ ਕਿ ਜਵਾਈ ਮੇਰਾ ਗਲਤ ਸੀ ਤੇ ਉਹਨੂੰ ਅਸੀਂ ਉਧਰੋਂ ਲੈਣ ਗਏ ਆ ਤੇ ਨਿਹੰਗਣੀਆਂ ਦੋ ਹੀ, ਉਹ ਸਾਡੇ ਗਲ ਪੈ ਗਈਆਂ ਵਾ।
ਹਾਂ। ਹਾਂ। ਅੱਛਾ ਜੀ।
ਤੇ ਬੇਟਾ ਮੇਰਾ ਗਾੜੀ ਗਿਆ ਬਚਾਉਣ ਵਾਸਤੇ ਤੇ ਉਹਦੇ ਨਿਹੰਗਾਂ ਨੇ ਤਲਵਾਰਾਂ ਨਾਲ ਉਸੇ ਵੇਲੇ ਵਾਰ ਕਰ ਦਿੱਤਾ।
ਹੂੰ। ਤੁਹਾਡੇ ਤੇ ਵੀ ਹਮਲਾ ਕੀਤਾ?
ਮੇਰੇ ਤੇ ਵੀ ਹਮਲਾ ਕੀਤਾ ਤਲਵਾਰਾਂ ਨਾਲ ਹੀ ਤੇ ਇੰਜ ਪੁੱਠੇ ਡੰਡੇ ਮਾਰੇ ਆ।
ਹਾਂ।
ਉਹਨਾਂ ਕੋਲੇ ਗੰਡਾਸੇ ਵੀ ਸੀ, ਤਲਵਾਰਾਂ ਵੀ ਸੀ।
ਹਾਂ।
ਤੇ ਉਹਨੇ ਗਾੜੀਆਂ ਕਿਹਾ ਕਿ ਮੇਰੀ ਮਾਂ ਨੂੰ ਨਾ ਵੱਢੋ, ਮੈਨੂੰ ਵੱਢੋ।
ਅੱਛਾ ਜੀ।
ਇਸ ਗੱਲ ਦੇ ਵਿੱਚ ਉਹਨੂੰ ਵੱਢ ਦਿੱਤਾ ਉਸੇ ਟਾਈਮ ਤੇ ਮੌਕੇ ਤੇ।
ਕਿੰਨੇ ਨਿਹੰਗ ਸੀਗੇ ਉਹਨਾਂ ਦੇ?
ਤਿੰਨ ਨਿਹੰਗ ਆ ਤੇ ਤੇ ਦੋ ਨਿਹੰਗਣੀਆਂ ਵਾ ਤੇ ਇੱਕ ਉਹ ਕੁੜੀ ਆ ਜਿਹਦੇ ਨਾਲ ਮੇਰਾ ਜਵਾਈ ਗਲਤ ਸੀ।
ਹੂੰ। ਹੂੰ। ਤੇ ਉਹ ਨਿਹੰਗ ਉਹਨਾਂ ਦੇ ਘਰ ਸੀਗੇ?
ਹਾਂਜੀ, ਉਹ ਉਹਨਾਂ ਦੇ ਘਰ ਰਹਿੰਦੇ ਸੀ।
ਅੱਛਾ ਜੀ।
ਦੋ ਮੌਕੇ ਤੇ ਸੱਦੇ ਜਿਹੜੇ ਉਹਨਾਂ ਨੇ ਆ ਤਲਵਾਰਾਂ ਪਿੱਛੋਂ ਹੀ ਕੱਢੀਆਂ, ਸਿੱਧੀਆਂ ਹੀ ਮੇਰੇ ਪੁੱਤ ਦਾ ਧੌਣ ਵੱਢ ਦਿੱਤੀ ਆ, ਹੱਥ ਵੱਢ ਦਿੱਤਾ, ਢਿੱਡ 'ਚ ਮਾਰੀਆਂ ਤਲਵਾਰਾਂ ਮੌਕੇ ਤੇ ਹੀ।
ਹੂੰ। ਹੂੰ।
ਸਿਰਫ ਮੇਰਾ ਬੇਟੇ ਨੇ ਮੈਨੂੰ ਹੀ ਬਚਾਇਆ ਵਾ। ਨਿਹੰਗਣੀਆਂ ਨੇ ਮੇਰੇ ਵਾਲ ਫੜੇ ਸੀ, ਅੰਦਰ ਲੈ ਗਈਆਂ ਧੂ ਕੇ ਮੈਨੂੰ, ਮੇਰੇ ਬੇਟੇ ਨੂੰ ਬੂਹੇ ਗਾੜੀ ਵੱਢ ਦਿੱਤਾ ਬਾਹਰ।
ਹੂੰ।
ਜਦੋਂ ਮੈਨੂੰ ਕਿਹਾ ਜਾ ਕੇ ਪੁਲਿਸ ਵਾਲਿਆਂ ਨੂੰ ਕਹਿ ਕਿ ਇਹਨਾਂ ਨੂੰ ਆਣ ਕੇ ਫੜੋ, ਸਾਡੇ ਹੱਥੀਂ ਪੈ ਗਏ, ਤਲਵਾਰਾਂ ਕੱਢ ਲਈਆਂ।
ਹੂੰ।
ਫਿਰ ਮੈਂ ਆਪਣੇ ਬੱਚੇ ਨੂੰ ਭਜਾ ਦਿੱਤਾ, ਮਗਰ ਭੱਜ ਕੇ ਆਣ ਕੇ ਉਹਨਾਂ ਨੇ ਰਾਹ ਦੇ ਵਿੱਚ ਬਾਜ਼ਾਰ 'ਚ ਵੜ ਦਿੱਤਾ।
ਹੂੰ।
ਕਿਸੇ ਨੇ ਸਾਡੀ ਹੈਲਪ ਨਹੀਂ ਕੀਤੀ, ਕਿਸੇ ਨੇ ਨਹੀਂ ਛਡਾਇਆ ਗਲੀ ਗੁਆਂਢ ਨੇ ਕਿ ਤੁਸੀਂ ਇਹ ਕੰਮ ਕਿਉਂ ਕਰਨ ਦੇ।
ਗਲੀ ਦੇ ਵਿੱਚ ਹੋਇਆ ਸਾਰਾ?
ਗਲੀ ਦੇ ਵਿੱਚ ਹੋਇਆ, ਬਾਜ਼ਾਰ ਦੇ ਵਿੱਚ।
ਤੁਹਾਨੂੰ ਲੱਗਦਾ ਨਹੀਂ ਕਿ ਮੁੰਡਾ ਤੁਹਾਡਾ ਨਾ ਆਉਂਦਾ ਤੇ ਤੁਹਾਨੂੰ ਵੀ ਉਹਨਾਂ ਨੇ ਨੁਕਸਾਨ ਕਰ ਦੇਣਾ ਸੀ?
ਹਾਂਜੀ, ਕਰਨਾ ਸੀ, ਕਰਨ ਦਾ ਸੀ। ਸਾਡੀ ਇਹ ਬਾਬੇ ਬੇਰ ਸਵੇਰੇ ਹੀ ਕਰਨ ਦਾ, ਸਵੇਰੇ ਵੀ ਸਾਡੇ ਕੱਲ ਵੀ ਹੱਥੀਂ ਪਏ, ਕੱਲ ਸਵੇਰੇ ਗਏ ਆ। ਅਸੀਂ ਕਿਹਾ ਸਾਡਾ ਇਸ ਤਰ੍ਹਾਂ ਮੁੰਡਾ ਗਲਤ ਆ, ਕਹਿੰਦੇ ਨਹੀਂ ਗਲਤ ਹੋ ਸਕਦਾ, ਇਹਦੇ ਨਾਲ ਨਹੀਂ ਗਲਤ ਹੋ ਸਕਦਾ, ਸਾਡੀ ਭੈਣ ਆ, ਸਾਨੂੰ ਇਹਦੇ ਤੇ ਯਕੀਨ ਆ।
ਇਹ ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਬਾਬੇ ਬੇਰ ਦੀ ਘਟਨਾ ਜੇ, ਕਾਨੇ ਵਾਲਾ ਟੋਇਆ ਜੀ, ਉੱਥੋਂ ਦੀ ਘਟਨਾ।
ਹੁਣ ਮੰਗ ਕੀ ਕਰਦੇ ਪੁਲਿਸ ਤੋਂ ਆਏ, ਕੀ ਮੰਗ?
ਅਸੀਂ ਪੁਲਿਸ ਵਾਲਿਆਂ ਕੋਲ ਸਾਨੂੰ ਇਨਸਾਫ ਚਾਹੀਦਾ ਸਾਡੇ ਮੁੰਡੇ ਦਾ।
ਹੂੰ। ਟੋਟਲ ਟੋਟਲ ਕਿੰਨੇ ਜਾਣੇ ਨੇ ਹਮਲਾ ਕੀਤਾ ਤੁਹਾਡੇ ਨਾਲ?
ਕੱਲਾ ਕੱਲਾ ਮੇਰਾ ਬੇਟਾ ਜੇ। ਟੋਟਲ ਛੇ ਜਾਣੇ ਤੇ ਹੈਗੇ ਹਮਲੇ।
ਨਿਹੰਗ ਸਿੰਘ ਬਾਣੇ ਚ ਨੇ?
ਨਿਹੰਗ ਸਿੰਘ ਹੈਗੇ ਜੇ ਤਿੰਨ ਤੇ ਦੋ ਨਿਹੰਗਣੀਆਂ ਤੇ ਛੇਵੀਂ ਉਹ ਜਿਹਦੇ ਨਾਲ ਮੇਰਾ ਜਵਾਈ ਗਲਤ ਆ।
ਹੂੰ। ਠੀਕ ਠੀਕ ਹੈ।
ਇਹ ਛੇ ਜਾਣੇ, ਛਿਆਂ ਜਾਣੇ ਨੇ ਹਮਲਾ ਕੀਤਾ ਵਾ।
ਹੂੰ।
ਕਿਸੇ ਨੇ ਗੰਡਾਸੀ ਫੜੀ, ਕਿਸੇ ਨੇ ਤਲਵਾਰ ਫੜੀ, ਕਿਸੇ ਨੇ ਕੁਛ ਫੜਿਆ, ਕਿਸੇ ਨੇ ਕੁਛ ਫੜਿਆ। ਗੰਡਾਸੇ ਜ਼ਿਆਦੇ ਆ, ਤਲਵਾਰਾਂ ਜ਼ਿਆਦੀਆਂ ਉਹਨਾਂ ਕੋਲ।
ਹੂੰ।
ਕੋਈ ਡੰਡਾ ਨਹੀਂ, ਕੋਈ ਇੱਟ ਨਹੀਂ, ਕੁਛ ਨਹੀਂ।
ਠੀਕ।
ਇੱਟਾਂ ਮੈਂ ਉਦੋਂ ਮਾਰੀਆਂ ਜਦੋਂ ਮੇਰੇ ਬੇਟੇ ਨੂੰ ਵੱਢ ਕੇ ਸੁੱਟ ਕੇ ਗੱਡੀ 'ਚ ਬਹਿ ਗਏ ਆ, ਚਲ ਗਏ ਆ, ਉਦੋਂ ਮੈਂ ਉਹਨਾਂ ਦੇ ਬੂਹੇ ਨੂੰ ਇੱਟਾਂ ਮਾਰੀਆਂ ਕਿ ਮੇਰਾ ਬੱਚਾ ਮੈਨੂੰ ਦੇ ਕੇ ਜਾਓ, ਤੁਸੀਂ ਹੁਣ ਕਿੱਥੇ ਚੱਲੇ ਜੋ।
ਠੀਕ ਹੈ।
ਫੇਰ ਮੈਂ ਉਹਦੇ ਗਾੜੀ ਇੱਟਾਂ ਚਲਾਈਆਂ, ਬੂਹਾ ਮਾਰ ਕੇ ਲੋਕ ਕਰਕੇ।
ਠੀਕ ਹੈ।
ਹਾਂਜੀ।
ਅੱਛਾ, ਜਿਹੜੀ ਅਹ, ਇਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਜਾਣਕਾਰੀ ਮਿਲੀ ਆ, ਉਹਦੇ ਮੁਤਾਬਕ ਜਿਹੜਾ ਅਜੇਪਾਲ ਸਿੰਘ, ਜਿਹਦੀ ਉਮਰ ਕਰੀਬ ਬਾਈ ਕੁ ਸਾਲ ਆ, ਇਹਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜਾ ਇਹਦਾ ਮਰਡਰ ਕੀਤਾ ਗਿਆ। ਇਹਦੇ ਪਰਿਵਾਰ ਦੇ ਕਹਿਣ ਮੁਤਾਬਕ ਜਿਹੜਾ ਇਹ ਮਰਨ ਵਾਲਾ ਵਾ, ਇਹਦੀ ਇਹਦੀ ਸਿਸਟਰ ਜਿਹੜੀ ਸੀ, ਉਹਦਾ ਹਸਬੈਂਡ ਸੀ ਹੈਪੀ ਨਾਂ ਦਾ ਵਿਅਕਤੀ, ਉਹਦੇ ਰੂਪਾ ਨਾਂ ਦੀ ਔਰਤ ਦੇ ਨਾਲ ਜਿਹੜੇ ਇਹਦੇ ਰਿਲੇਸ਼ਨ ਸੀ ਔਰ ਇਹਦੀ ਵਾਈਫ ਨੂੰ ਪਤਾ ਲੱਗ ਗਿਆ ਸੀ ਕੱਲ੍ਹ, ਔਰ ਇਹਨਾਂ ਦੇ ਘਰ ਥੋੜ੍ਹਾ ਕਲੇਸ਼ ਹੋਇਆ ਤੇ ਉਹ ਕੱਲ੍ਹ ਦਾ ਘਰੋਂ ਨਾਰਾਜ਼ ਹੋ ਕੇ ਗਿਆ ਸੀ। ਅੱਜ ਜਦੋਂ ਇਹ ਉਹਦੀ ਤਲਾਸ਼ ਦੇ ਵਿੱਚ ਰੂਪਾ ਦੇ ਘਰ ਆਏ ਔਰ ਰੂਪਾ ਦੇ ਘਰ ਆ ਕੇ ਜਦੋਂ ਇਹਨਾਂ ਨੇ ਪੁੱਛਿਆ, ਰੂਪਾ ਦੇ ਘਰ ਇੱਕ ਨਿਹੰਗ ਸਿੰਘ ਅਹ, ਬੁੱਢਾ ਦਲ ਦਾ ਹੈਗਾ ਸੀ ਔਰ ਇਹਨਾਂ ਦਾ ਆਪਸ ਵਿੱਚ ਥੋੜ੍ਹਾ ਬੋਲ ਬੁਲਈਆ ਹੋਇਆ ਤੇ ਉਹ ਨਿਹੰਗ ਸਿੰਘ ਨੇ ਆਪਣਾ ਫੋਨ ਕਰਕੇ ਕੋਈ ਅਨਨੋਨ ਬੰਦੇ ਬੁਲਾਏ ਆ, ਅਹ ਜਿਨ੍ਹਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਨਿਹੰਗਾਂ ਦੇ ਬਾਣੇ ਪਾਏ ਸੀ ਔਰ ਇਹਨਾਂ ਦੀ ਜਿਹੜੀ ਇੱਥੋਂ ਪਾਈ ਹੋਈ ਆ, ਔਰ ਉਹਨਾਂ ਨਿਹੰਗ ਸਿੰਘਾਂ ਨੇ ਫਿਰ ਇਹਦੇ ਜਿਹੜੇ ਆ ਮਤਲਬ ਕਿ ਇਹਦਾ ਮਰਡਰ ਕੀਤਾ ਵਾ। ਔਰ ਫਿਲਹਾਲ ਇਹ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰਾਂਗੇ ਔਰ ਜਿਹੜਾ ਜੋ ਵੀ ਆਏਗਾ, ਕੋਈ ਵੀ ਜਿਹੜਾ ਹੈਗਾ ਦੋਸ਼ੀ, ਉਹ ਬਖਸ਼ਿਆ ਨਹੀਂ ਜਾਏਗਾ।
ਮਰਡਰ ਕਿਸ ਚੀਜ਼ ਨਾਲ ਕੀਤਾ ਸਰ?
ਅਹ ਇਹਨਾਂ ਦੇ ਕਹਿਣ ਮੁਤਾਬਕ ਕਿਰਪਾਨਾਂ ਮਾਰੀਆਂ ਉਹਦੇ। ਫਿਲਹਾਲ ਉਹਦਾ ਪੋਸਟਮਾਰਟਮ ਕਰਾਵਾਂਗੇ, ਜਿਹੜੀ ਫਿਰ ਉਹ ਕਾਗਜ਼ ਦਾ ਪਤਾ ਲੱਗੇਗਾ।
ਤੇ ਸਰ, ਘਰ ਹੀ ਹੋਇਆ ਹਮਲਾ?
ਇਹ ਉੱਥੇ ਆਪਣੇ ਭਾਈ ਮਾਨ ਸਿੰਘ ਦੇ ਉਹ ਜਿਹੜਾ ਉਹਨਾਂ ਦਾ ਰੂਪਾ ਦੇ ਘਰ ਦੇ ਨਜ਼ਦੀਕ ਹੋਇਆ।
ਠੀਕ ਹੈ, thank you sir.